ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਇੱਕ ਹੋਰ ਛੋਟੀ ਵੀਡੀਓ 'ਚ ਤੁਹਾਡਾ ਸਵਾਗਤ ਹੈਗਾ। ਲੰਬੀ ਨਹੀਂ ਕਰਦੇ ਵੀਡੀਓ, ਫਿਰ ਤੁਸੀਂ ਦੇਖਦੇ ਨਹੀਂ ਸਾਰੀ, ਪਹਿਲੇ ਕਮੈਂਟ ਕਰਕੇ ਛੱਡ ਛੁੱਡ ਕੇ ਭੱਜ ਜਾਂਦੇ ਹੈਗੇ ਹੋ। ਵੀਡੀਓ ਛੋਟੀ ਜਿਹੀ ਹੁੰਦੀ ਹੈ, ਜਾਣਕਾਰੀ ਉਹਨੂੰ ਤੁਸੀਂ ਲਾਗੂ ਕਰਕੇ ਹੀ ਫਾਇਦਾ ਲੈ ਸਕਦੇ ਹੋ, ਇਕੱਲਾ ਸੁਣਨਾ ਵੀ ਭਲਾ ਹੋਣ ਵਾਲਾ ਹੈ ਨਹੀਂ। ਕਈ ਵੀਰਾਂ ਦੇ ਝੋਨੇ ਕਬਾਈਨਾਂ ਸੱਦੀ ਜਾਂਦੇ ਆ, ਵੈਰਾਈਟੀ ਇੱਕ ਸੌ ਪੈਂਤੀ ਦਿਨ ਦੀ ਸੀ, ਠੀਕ ਹੈ, ਬਾਰਿਸ਼ਾਂ ਘੱਟ ਪਈਆਂ, ਰੇਹਾਂ ਲੇਟ ਵਗ ਗਈਆਂ, ਬਾਅਦ 'ਚ ਵਰਖਾਵਾਂ ਲੇਟ ਹੋਈਆਂ, ਤਾਂ ਝੋਨੇ ਇੱਕ ਸੌ ਚਾਲੀ ਦਿਨ ਦੇ ਹੋ ਗਏ। ਹਜੇ ਵੀ ਵੱਢਣ 'ਚ ਇੱਦਾਂ ਲੱਗਦਾ ਹੈਗਾ ਵੀ ਪੰਜ ਚਾਰ ਦਿਨ ਰੋਕ ਲਿਆ ਜਾਵੇ, ਕਿਉਂਕਿ ਮੰਡੀਆਂ ਨਹੀਂ ਸ਼ੁਰੂ ਹੋਈਆਂ। ਕਈ ਵੀਰਾਂ ਨੇ ਆਪਦੇ ਆਸੇ-ਪਾਸੇ ਮੰਡੀ ਨਹੀਂ, ਸਿੱਧਾ ਮਿੱਲ 'ਚ ਵੇਚਣਾ ਹੁੰਦਾ, ਉਹਨਾਂ ਨੂੰ ਐਂ ਹੁੰਦਾ ਥੋੜ੍ਹਾ ਜਿਹਾ ਸੁਕਾ ਕੇ ਵੱਢ ਗਿਆ, ਇਸ ਵਾਰੀ ਰੌਲਾ ਪਊਗਾ। ਜਾਂ ਕਈਆਂ ਦੇ ਚੋਭਾ ਬਹੁਤ ਜ਼ਿਆਦਾ ਉੱਗਰਿਆ ਹੋਇਆ ਅਤੇ ਉਹ ਬਰਾਬਰ ਪਕਾ ਨਹੀਂ ਹੋ ਰਿਹਾ ਅਤੇ ਉਹ ਮੇਨ jhona ਪੱਕ ਗਿਆ, ਚੋਭੇ ਵਾਲੇ ਬੂਟੇ ਹਰੇ ਖੜ੍ਹੇ ਆ, ਫਿਰ ਉਹਦੇ ਕਰਕੇ ਗਿੱਲ ਦਾ ਨੁਕਸਾਨ ਹੁੰਦਾ। ਵੀ ਆਪਾਂ ਜੇ ਝੋਨੇ ਦੇ ਵਿੱਚ ਫਾਲ ਸਮੱਟ ਆਇਆ ਹੋਇਆ, ਡੋਡੀ ਰੋਗ ਆਇਆ ਹੋਇਆ, ਜਾਂ ਕੱਲਾ ਸਮੱਟ ਆਇਆ ਹੋਇਆ, ਦਾਣਾ ਫਟ ਗਿਆ, ਵਿੱਚੋਂ ਸਵਾਹ ਨਿਕਲ ਰਹੀ ਹੈ ਕਾਲੇ ਰੰਗ ਦੀ, ਜਾਂ ਕਿਸੇ ਕਿਸੇ ਝੋਨੇ ਦੀ ਸ਼ੀਥ ਆ ਜਿਹੜੀ ਪਾਈਪ ਆ ਇਹ ਬਰਾਊਨ ਹੋ ਗਈ, ਜਾਂ ਬੀ ਐਲ ਬੀ ਦੇ ਲੱਛਣ ਦਿਖਾਈ ਦੇ ਰਹੇ ਹੈਗੇ ਆ, ਜਾਂ ਤੁਹਾਡੇ ਝੋਨੇ ਦੇ ਵਿੱਚ ਤੇਲਾ ਦਿਖਾਈ ਦੇ ਰਿਹਾ ਹੈਗਾ। ਜਿਹੜੇ ਝੋਨੇ ਨੂੰ ਆਖਰੀ ਪਾਣੀ ਲੱਗ ਗਿਆ, ਪੂਰਾ ਪ੍ਰੋਪਰ ਤੁਹਾਡੇ ਨੱਬੇ ਪਰਸੈਂਟ ਪਕਾ ਹੋ ਗਿਆ, ਮੁੰਜਰਾਂ ਐਵੇਂ ਲਟਕ ਚੁੱਕੀਆਂ ਹੈਗੀਆਂ, ਤੁਸੀਂ ਕਿਸੇ ਵੀ ਸਪਰੇਅ 'ਤੇ ਪੈਸਾ ਲਾਓਗੇ ਉਹਦਾ ਕੋਈ ਅਰਥ ਨਹੀਂ ਹੈਗਾ। ਉਹ ਤੁਸੀਂ ਡਰ ਦੇ ਵਿੱਚ ਲਾ ਰਹੇ ਹੋ। ਡਰ ਦੇ ਵਿੱਚ ਉਹੀ ਬੰਦਾ ਪੈਸੇ ਲਾਊਗਾ ਜਿਸ ਨੂੰ ਕ੍ਰੌਪ ਮੈਨੇਜਮੈਂਟ ਦੇ ਬਾਰੇ ਜਾਣਕਾਰੀ ਨਹੀਂ, ਉਹਨੇ ਪਿਛਲੇ ਰਿਕਾਰਡ ਨਹੀਂ ਰੱਖੇ ਹੈਗੇ। ਇੱਕ ਸੌ ਛੱਬੀ ਕਿਸਮ ਆ ਝੋਨੇ ਦੀ, ਤੁਹਾਡੇ ਤੋਂ ਅਗੇਤੀ ਲੱਗ ਗਈ ਹੋਣੀ ਆ, ਉਹ ਇੱਕ ਸੌ ਪੱਚੀ ਦਿਨ ਤੋਂ ਬਾਅਦ ਸਮਾਂ ਨਹੀਂ ਲਵੇਗੀ, ਇੱਕ ਸੌ ਸਤਾਈ ਤੋਂ ਬਾਅਦ ਤਾਂ ਬਿਲਕੁਲ ਹੀ ਸਮਾਂ ਨਹੀਂ ਲਵੇਗੀ। ਅਗਰ ਲਵੇਗੀ ਤਾਂ ਫਿਰ ਉਹਦਾ ਨੁਕਸਾਨ ਹੋਵੇਗਾ। ਆਪਾਂ ਨੂੰ ਲੋੜ ਨਹੀਂ ਸੀਗੀ, ਆਪਾਂ ਤਾਂ ਕਹਿੰਦੇ ਵੀ ਘੱਟ ਤੋਂ ਘੱਟ ਸਮੇਂ 'ਚ ਫਸਲ ਤਿਆਰ ਹੋ ਜੇ, ਪੱਚੀ ਸਤਾਈ ਦਿਨਾਂ ਦੀ ਪਨੀਰੀ, ਬਾਕੀ ਦਿਨ ਖੇਤ ਦੇ। ਅਤੇ ਜੇਕਰ ਤੁਸੀਂ ਕੋਈ ਇਸ ਤਰ੍ਹਾਂ ਦੀ ਕਿਸਮ ਲਾ ਲਈ, ਕੋਈ ਹਾਈਬ੍ਰਿਡ ਲਾ ਲਿਆ, ਕੋਈ ਪਰਮਲ, ਕੋਈ ਬਾਸਮਤੀ ਲਾ ਲਿਆ, ਜਿਹਦੇ ਸਮੇਂ ਬਾਰੇ ਤੁਹਾਨੂੰ ਪਤਾ ਨਹੀਂ, ਕਿਉਂਕਿ ਪਨੀਰੀਆਂ ਦੇ ਬਿਜਾਈਆਂ ਦਾ ਸਾਨੂੰ ਰਿਕਾਰਡ ਰੱਖਣਾ ਚਾਹੀਦਾ ਸੀਗਾ ਸਹੀ ਸਮੇਂ 'ਤੇ। ਹੁਣ ਆਹ jhona ਮੇਰਾ ਹੈਗਾ, ਇਹਦੇ ਅਠਾਰਾਂ ਉੱਨੀ ਅਕਤੂਬਰ ਨੂੰ ਦਿਨ ਪੂਰੇ ਹੋ ਰਹੇ ਆ, ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਇਹ ਕਿਸਮ ਲੈਂਦੀ ਹੈਗੀ ਆ, ਕਿਉਂਕਿ ਪੰਜ ਦਿਨ ਕੋਈ ਵੀ ਕਿਸਮ ਹੈਗੀ ਆ ਉਹ ਪਨੀਰੀ ਦੇ ਵਿੱਚ ਕਾਰਵਾਈਆਂ, ਫਸਲੀ ਕਾਰਵਾਈਆਂ, ਮੌਸਮ, ਕਲਾਈਮੇਟ, ਡੇ ਡਿਗਰੀ, ਵਰਖਾ ਦੀ ਮਾਤਰਾ, ਇਹ ਸਾਰੀਆਂ ਚੀਜ਼ਾਂ ਉਹ ਪੰਜ ਦਿਨ ਵੀ ਡਿਸਾਈਡ ਕਰ ਦਿੰਦੀਆਂ ਹੈਗੀਆਂ। ਕਈ ਵਾਰੀ ਵੱਧ ਜਾਂਦੇ, ਕਈ ਵਾਰੀ ਘੱਟ ਜਾਂਦੇ ਹੈਗੇ ਆ, ਕਈ ਵਾਰੀ ਫਸਲਾਂ ਓਨੇ ਹੀ ਸਮੇਂ ਦੇ ਵਿੱਚ ਕੱਦ ਵੱਧ ਕਰ ਜਾਂਦੀਆਂ, ਕਈ ਵਾਰੀ ਘੱਟ ਕਰਦੀਆਂ ਹੈਗੀਆਂ। ਤਾਂ ਆਪਾਂ ਨੂੰ ਫਸਲ ਦੇ ਵਿੱਚ ਕਾਰਵਾਈਆਂ ਹਰ ਵਾਰੀ ਸੇਮ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਖਰਚੇ ਵਧਾਉਣ ਦੀ ਲੋੜ ਨਹੀਂ ਹੁੰਦੀ। ਆਹ ਫਸਲਾਂ ਹੁਣ ਪੱਕ ਰਹੀਆਂ, ਸਿੱਧਾ ਜ਼ਹਿਰ ਦਾਣਿਆਂ 'ਚ ਵੜਨਾ ਜੇ ਕੋਈ ਗੰਦਾ ਕਰ ਰਹੇ ਆ। ਕਈ ਵੀਰ ਮੈਨੂੰ ਦੱਸ ਰਹੇ ਹੈਗੇ ਕਿ ਅਸੀਂ ਵਧੇ ਹੋਏ ਤੇਲੇ ਨੂੰ ਘਟਾਉਣ ਦੇ ਲਈ, ਤੇਲਾ ਬਹੁਤ ਜ਼ਿਆਦਾ ਮਾਤਰਾ 'ਚ ਆ ਗਿਆ, ਅਸੀਂ ਐਸੀਫੇਟ ਕਰ ਰਹੇ ਹਾਂ, ਅਸੀਂ ਮੋਨੋ ਕਰ ਰਹੇ ਹਾਂ, ਅਸੀਂ ਡੀ ਡੀ ਪੀ ਕਰ ਰਹੇ ਹਾਂ। ਇਹ ਅਜਿਹੀਆਂ ਦਵਾਈਆਂ ਹੈਗੀਆਂ ਜਿਨ੍ਹਾਂ ਦਾ ਨੱਬੇ ਨੱਬੇ ਦਿਨਾਂ ਤੱਕ ਵੇਟਿੰਗ ਪੀਰੀਅਡ ਆ, ਪਝੱਤਰ ਦਿਨਾਂ ਤੱਕ ਵੇਟਿੰਗ ਪੀਰੀਅਡ ਹੈਗਾ, ਅਤੇ ਆਪਾਂ ਇਹਨਾਂ ਨੂੰ ਇੱਕ ਮਹੀਨੇ ਤੋਂ ਪਹਿਲਾਂ ਇਹ ਕੱਟ ਕੇ ਮਿੱਲ ਭੇਜ ਰਹੇ ਹੈਗੇ ਆ। ਤਾਂ ਅਜਿਹਾ ਕਰਨ ਦੀ ਲੋੜ ਨਹੀਂ ਹੈਗੀ। ਫਸਲਾਂ ਦੇ ਵਿੱਚ ਜ਼ਰੂਰੀ ਕਾਰਵਾਈਆਂ ਸਮੇਂ ਸਿਰ ਕਰਨ ਦੀ ਜ਼ਰੂਰਤ ਹੁੰਦੀ ਹੈ। ਜੇਕਰ ਕੱਲੀਆਂ ਖਾਦਾਂ ਪਾਉਣ ਨਾਲ ਝਾੜ ਆਉਂਦਾ ਹੁੰਦਾ, ਕੱਲੀਆਂ ਸਪਰੇਹਾਂ ਕਰਨ ਨਾਲ ਝਾੜ ਆ ਜਾਂਦਾ, ਤਾਂ ਕੁਦਰਤ ਦੀ ਕੋਈ ਵੈਲਿਊ ਹੀ ਨਹੀਂ ਬਚਣੀ ਸੀ। ਸਾਰੀ ਗੱਲ ਖੜ੍ਹੀ ਹੀ ਕੁਦਰਤ 'ਤੇ ਹੈਗੀ ਆ। ਤੁਹਾਡੀ ਕੱਲੀ ਕੱਲੀ ਕੀਤੀ ਹੋਈ ਕਾਰਵਾਈ, ਜਿੰਕ ਪਾਇਆ ਨਹੀਂ ਪਾਇਆ, ਤੁਸੀਂ ਡੀ ਏ ਪੀ ਪਾਈ ਹੈ, ਨਹੀਂ ਪਾਈ, ਹੋਰ ਤੱਤ ਪੋਟਾਸ਼ ਪਾਏ ਹੈ, ਨਹੀਂ ਪਾਏ, ਤਾਂ ਸਾਰੀਆਂ ਮੋਹਰਾਂ ਦੇ ਉੱਤੇ ਆ ਕੇ ਸਾਈਨ ਕੁਦਰਤ ਨੇ ਕਰਨੇ ਹੈਗੇ ਆ। ਉਸੇ ਦਾ ਹੀ ਟਾਈਮ ਚੱਲ ਰਿਹਾ ਹੈਗਾ। ਜਿਹੜੀਆਂ ਕਿਸਮਾਂ ਹੁਣ ਸਾਰਾ ਲੈ ਰਹੀਆਂ, ਚੰਗਾ ਪਾਣੀ ਦੇਣ ਦੀ ਜ਼ਰੂਰਤ ਆ। ਜਿਹੜੀਆਂ ਕਿਸਮਾਂ ਪਕਾ ਲੈ ਰਹੀਆਂ, ਇਹਨਾਂ ਨੂੰ ਪਾਣੀ ਨਾਲ ਭਰਨ ਦੀ ਜ਼ਰੂਰਤ ਬਿਲਕੁਲ ਨਹੀਂ ਹੈਗੀ। ਇਹ ਅੱਗੇ ਜਾ ਕੇ ਪਕਾ ਲੇਟ ਹੋਊਗਾ, ਇਹਨੂੰ ਆਪਾਂ ਧੱਕੇ ਨਾਲ ਪਕਾ ਲੇਟ ਲੈ ਕੇ ਜਾਵਾਂਗੇ ਤਾਂ weight loss ਹੋਏਗਾ ਦਾਣਿਆਂ ਦਾ। ਮੇਰੀ ਇੰਨੀ ਕੁ ਸੀਗੀ। ਇੱਕ ਮੇਰੀ ਆਖਰੀ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਮੈਂ ਚਾਹਾਂਗਾ ਕਿ ਤੁਸੀਂ ਆਪਣਾ ਬੀਜ ਆਪ ਤਿਆਰ ਕਰ ਲਓ। ਜੇਕਰ ਹਾਈਬ੍ਰਿਡ jhona ਨਹੀਂ ਹੈਗਾ, ਕੋਈ ਵੀ ਪਰਮਲ ਹੈ, ਕੋਈ ਵੀ ਬਾਸਮਤੀ ਹੈ, ਤਾਂ ਤੁਸੀਂ ਕੋਈ ਪੰਜ ਮਰਲੇ, ਦਸ ਮਰਲੇ ਜਗ੍ਹਾ ਛਾਂਟੀ ਕਰ ਲਓ। ਉਹ ਦਰਖਤਾਂ ਨੇੜੇ ਨਾ ਹੋਵੇ, ਉਹ ਕ ਜਿੱਥੇ ਜ਼ਿਆਦਾ ਪਾਣੀ ਖੜ੍ਹਦਾ ਉਸ ਜਗ੍ਹਾ 'ਤੇ ਨਾ ਹੋਵੇ, ਉੱਥੇ ਵਾਟਰ ਲੈਵਲ ਬਹੁਤ ਵਧੀਆ ਹੋਵੇ, ਉੱਥੇ ਬਿਮਾਰੀ ਕੋਈ ਨਾ ਹੋਵੇ, ਉੱਥੇ ਐਕਸਟਰਾ fungicide ਵੀ ਕੀਤਾ ਜਾ ਸਕਦਾ ਵੱਢਣ ਤੋਂ ਪੱਚੀ ਤੀਹ ਦਿਨ ਪਹਿਲਾਂ। ਅਤੇ ਉੱਥੇ ਤੁਸੀਂ ਕੋਈ ਵੀ ਗੈਰ ਬੂਟਾ ਹੈਗਾ ਉਹਨੂੰ ਕੱਢਿਆ ਜਾ ਸਕਦਾ ਹੈਗਾ। ਇਵੇਂ ਨਹੀਂ, ਨਹੀਂ ਤਾਂ ਫਿਰ ਅਗਲੇ ਵਾਲੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਸਮੱਸਿਆ ਹੋਵੇਗੀ। ਨਹੀਂ ਤਾਂ ਐਤਕੀਂ ਫਸਲਾਂ ਦੇ ਵਿੱਚ ਪਾਣੀ ਪੂਰਾ ਨਾ ਆਉਣ ਕਰਕੇ ਨਦੀਨ ਵੀ ਹੋ ਗਏ ਅਤੇ ਪੁਰਾਣਾ jhona ਵੀ ਉੱਗ ਰਿਹਾ। ਬਾਸਮਤੀਆਂ 'ਚ ਪਰਮਲ ਉੱਗ ਰਿਹਾ ਖੜ੍ਹਾ, ਪਰਮਲਾਂ 'ਚ ਬਾਸਮਤੀ ਉੱਗ ਰਿਹਾ ਖੜ੍ਹਾ। ਤਾਂ ਆਪਾਂ ਨੂੰ ਲੋੜ ਹੁੰਦੀ ਹੈ ਫਸਲ ਦੇ ਉੱਤੇ ਜ਼ਰੂਰੀ ਕਾਰਵਾਈਆਂ ਨੂੰ ਸਮੇਂ ਸਿਰ ਕਰਨ ਦੀ। ਜਿਹੜੇ ਝੋਨੇ ਪਕਾ ਲੈ ਰਹੇ ਆ, ਉਹਨਾਂ ਦੇ ਕਾਰਵਾਈਆਂ ਖਤਮ ਕਰਨ ਦੀ ਜ਼ਰੂਰਤ ਹੈ, ਪਾਣੀ ਘਟਾਉਣ ਦੀ ਲੋੜ ਹੈ। ਦੋ ਦਿਨ ਲੇਟ ਵੱਢ ਲਾਂਗੇ, ਸਹੀ ਮੋਇਸਚਰ 'ਤੇ ਆਪਣੀ ਫਸਲ ਮੰਡੀ ਜਾਣੀ ਚਾਹੀਦੀ। ਬਹੁਤ ਧੰਨਵਾਦ।